ਅਮਰੀਕਾ ਤੋਂ ਬੈਠ ਕੇ ਕਿਸੇ ਵੀ ਮੁਲਕ ਦੇ ਵਿੱਚ ਅਪਰਾਧ ਕਰਾਉਣ ਦੀ ਸਮਰੱਥਾ ਜਿਹੜੀ ਕ੍ਰਿਮੀਨਲਸ ਦੀ ਰਹੀ ਹੈ ਪਿਛਲੇ ਪੰਜਾਹ ਸੱਠ ਸਾਲਾਂ, ਜਿਹੜੀ ਐਡੀ ਵੱਧ ਗਈ ਸੀ ਕਿ ਦਿਨ ਦਹਾੜੇ ਅਮਰੀਕਾ ਦੇ ਵਿੱਚ ਵੀ ਵਾਰਦਾਤਾਂ ਹੋ ਰਹੀਆਂ ਸੀ, ਉੱਥੇ ਵੀ ਰੰਗਦਾਰੀਆਂ ਵਸੂਲੀਆਂ ਜਾ ਰਹੀਆਂ ਸਨ ਪੰਜਾਬੀ ਕਾਰੋਬਾਰੀਆਂ ਤੋਂ। ਕੈਨੇਡਾ ਦੇ ਵਿੱਚ ਹਾਲ ਹੋਰ ਵੀ ਮਾੜਾ, ਲੇਕਿਨ ਇਹ ਕੰਮ ਅਮਰੀਕਾ ਦੇ ਵਿੱਚ ਸ਼ੁਰੂ ਹੋ ਚੁੱਕਾ ਸੀ ਪਿਛਲੇ ਸਾਲ ਸਵਾ ਸਾਲ ਤੋਂ। ਲੇਕਿਨ ਹੁਣ ਉਸ ਸਮਰੱਥਾ ਨੂੰ ਤੋੜਿਆ ਜਾਏਗਾ, ਇਸ ਚੀਜ਼ ਦਾ ਭਰੋਸਾ ਨਾ ਸਿਰਫ ਸਿਕਿਉਰਿਟੀ ਐਸਟੈਬਲਿਸ਼ਮੈਂਟ ਤੇ ਇੱਥੇ ਦੇ ਅਫਸਰਾਂ ਨੂੰ ਸੀ, ਬਲਕਿ ਇਸ ਚੀਜ਼ ਦਾ ਅੰਦਾਜ਼ਾ ਉਹਨਾਂ ਕ੍ਰਿਮੀਨਲਸ ਨੂੰ ਕਈ ਕਈ ਸਾਲ ਜਾਂ ਮਹੀਨੇ ਪਹਿਲਾਂ ਲੱਗ ਗਿਆ ਸੀ ਕਿ Trump ਨੇ ਸਰਕਾਰ ਵਿੱਚ ਆਉਣ ਤੋਂ ਬਾਅਦ ਕਰਨਾ ਕੀ ਹੈ। ਸ਼ਾਇਦ ਇਹੀ ਐਕਸਪਲੇਨ ਕਰਦਾ ਹੈ ਕਿ ਗੋਲਡੀ ਬਰਾੜ ਵਰਗੇ ਜਾਂ ਕੁਝ ਹੋਰ ਖਤਰਨਾਕ ਕ੍ਰਿਮੀਨਲ, ਉਹਦੇ ਵਿੱਚ ਸ਼ਾਇਦ ਲੰਡਾ ਹਰੀਕੇ ਵੀ ਸ਼ਾਮਲ ਹੈ, ਹੋਰ ਬਹੁਤ ਸੇ ਅਜਿਹੇ ਗੈਂਗਸਟਰ ਨੇ ਜੋ ਕਿ ਅਮਰੀਕਾ ਕਈ ਕਈ ਮਹੀਨੇ ਜਾਂ ਕਈ ਕਈ ਸਾਲ ਪਹਿਲਾਂ ਛੱਡ ਕੇ ਨਿਕਲ ਚੁੱਕੇ ਸੀ। ਫੋਰਸਾਈਟ ਕਹੀਏ ਕਿ ਉਹਨਾਂ ਨੂੰ ਇਸ ਚੀਜ਼ ਨੂੰ ਅ, ਚੀਜ਼ ਸਮਝ ਆ ਰਹੀ ਸੀ, ਲੇਕਿਨ ਹੈਰਾਨੀ ਸਾਨੂੰ ਇਸ ਚੀਜ਼ ਦੀ ਜ਼ਰੂਰ ਹੁੰਦੀ ਸੀ ਕਿਉਂਕਿ ਹੈਪੀ ਪਸ਼ੀਆ ਦੀ ਜਿਹੜੀ ਅਪਰਾਧਿਕ ਵਾਰਦਾਤਾਂ ਸਨ, ਉਹਨਾਂ ਨੂੰ ਮੈਂ ਬਹੁਤ ਹੀ ਨੇੜਤਾ ਤੋਂ ਫੋਲੋ ਵੀ ਕਰਦਾ ਰਿਹਾ ਹਾਂ, ਰਿਪੋਰਟ ਕਰਦਾ ਰਿਹਾ ਹਾਂ। ਮੈਨੂੰ ਹੈਰਾਨੀ ਇਸ ਚੀਜ਼ ਦੀ ਹੁੰਦੀ ਜ਼ਰੂਰ ਸੀ ਕਿ ਅਮਰੀਕਾ ਦੇ ਵਿੱਚੋਂ ਬੈਠ ਕੇ ਇਸ ਤਰੀਕੇ ਦੇ ਨਾਲ ਵਾਰਦਾਤਾਂ ਕਰਾਉਣਾ ਤੇ ਫਿਰ ਉਸ ਦੀਆਂ ਜ਼ਿੰਮੇਵਾਰੀਆਂ ਲੈਣਾ ਤੇ ਕੋਈ ਕਾਰਵਾਈ ਦੀ ਉਮੀਦ ਨਾ ਕਰਨਾ, ਇਸ ਨੂੰ ਓਵਰ ਕੌਨਫੀਡੈਂਸ ਮੰਨਿਆ ਜਾਵੇ ਜਾਂ ਕੀ ਮੰਨਿਆ ਜਾਵੇ। ਲੇਕਿਨ ਸਰਕਾਰ ਬਦਲਦੇ ਹੀ ਐਕਸ਼ਨ ਹੋਇਆ, ਸਖਤ ਐਕਸ਼ਨ ਹੋਇਆ।